ਖਬਰ ਲੈਂਦੇ ਹਾਂ ਬਠਿੰਡਾ ਤੋਂ ਜੀ। ਬਠਿੰਡਾ ਦੇ ਵਿੱਚ ਨਜਾਇਜ਼ ਜਿਹੜੀਆਂ ਰਿਹਾਇਸ਼ੀ ਕਲੋਨੀਆਂ ਹੈ, ਉਹਦੀ ਭਰਮਾਰ ਫਟਾਫਟ ਬਣੀ ਜਾਂਦੀ ਹੈ, ਧੜਾ ਧੜ ਬਣੀ ਜਾਂਦੀ ਹੈ, ਜਿਹਦਾ ਕਿ ਇੱਕ ਵੱਡਾ ਕਿੰਗ ਹੈ ਸੂਬਾ ਸਿੰਘ ਬਰਾੜ। ਸੂਬਾ ਸਿੰਘ ਬਰਾੜ ਨੇ ਹਨੇਰੀ ਲਿਆ ਰੱਖੀ ਹੈ ਕਲੋਨੀਆਂ ਬਣਾਉਣ ਦੀ। ਇੱਕ ਕਲੋਨੀ ਤਾਂ ਉਹਦੀ ਹੈਗੀ ਨਰਵਾਣਾ ਰੋਡ ਢਿੱਲੋਂ ਬਸਤੀ ਦੇ ਵਿੱਚ, ਦੂਜੀ ਕਲੋਨੀ ਉਹਦੀ ਹੈਗੀ ਹੈ ਲਾਲ ਸਿੰਘ ਬਸਤੀ ਦੇ ਵਿੱਚ, ਤੀਜੀ ਉਹਦੀ ਕਲੋਨੀ ਹੈਗੀ ਹੈ ਮੁਲਤਾਨੀਆ ਰੋਡ ਦੇ ਉੱਤੇ। ਤਿੰਨੇ ਨਜਾਇਜ਼ ਕਲੋਨੀ ਹੈ। ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਹੈ। ਮੈਂ ਖੁਦ ਦੱਸ ਕੇ ਆਇਆ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਦੇ ਜਿਹੜੇ ਵੱਡੇ ਆਫੀਸਰ ਆ, ਉਹਨਾਂ ਨੂੰ ਬਕਾਇਦਾ ਮੈਂ ਲਿਖਤੀ ਰੂਪ ਵਿੱਚ ਦੇ ਕੇ ਆਇਆ ਸੀਗਾ ਵੀ ਇਹ ਨਜਾਇਜ਼ ਕਲੋਨੀਆਂ ਬਣ ਰਹੀਆਂ, ਇੱਥੇ ਕੋਈ ਪੜ੍ਹਿਆ ਲਿਖਿਆ ਇਨਸਾਨ ਤਾਂ ਫਸਣਾ ਨਹੀਂ, ਗਰੀਬ ਇਨਸਾਨ ਹੀ ਇੱਥੇ ਫਸੂਗਾ, ਜਿਹਨੂੰ ਯਾਨੀ ਕਿ ਜਾਣਕਾਰੀ ਦੀ ਘਾਟ ਹੋਵੇ, ਉਹੀ ਫਸੂਗਾ। ਗਰੀਬ ਆਦਮੀ ਫਸੂਗਾ ਹਮੇਸ਼ਾ, ਕਿਉਂਕਿ ਗਰੀਬ ਆਦਮੀ ਨੂੰ ਤਾਂ ਸਿਰਫ ਐਂ ਹੀ ਹੁੰਦਾ ਵੀ ਮੇਰਾ ਘਰ ਬਣ ਜੇ, ਉਹਨੂੰ ਇੰਨਾ ਨਹੀਂ ਪਤਾ ਹੁੰਦਾ ਕਾਨੂੰਨੀ ਦਾਅ ਪੇਚ ਬਾਰੇ। ਇਹ ਜਿਹੜੀ ਨਜਾਇਜ਼ ਕਲੋਨੀ ਹੈ, ਇਹ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਨਗਰ ਨਿਗਮ ਦੀ ਮਿਲੀ ਭੁਗਤ ਤੋਂ ਬਗੈਰ ਬਣੀਆਂ ਹੋਣ। ਨਗਰ ਨਿਗਮ ਦੇ ਜਿਹੜੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹ ਕਲੋਨੀਆਂ ਬਣੀਆਂ। ਇਸ ਕਲੋਨੀਆਂ ਦੀ ਕੰਪਲੇਂਟ ਜਾਂਦੀ ਹੈ, ਪਤਾ ਨਹੀਂ ਕਿਹੜੇ ਠੰਡੇ ਬਸਤੇ ਵਿੱਚ ਪਾ ਹੁੰਦੇ ਆ। ਆਓ ਆਪਾਂ ਹੁਣ ਗੱਲ ਕਰਦੇ ਹਾਂ, ਇਹ ਕਲੋਨੀਆਂ ਬਣਾਉਂਦੇ ਆ, ਕਿਸ ਤਰ੍ਹਾਂ ਬਣਾਉਂਦੇ ਆ। ਇਹ ਕਲੋਨੀ ਦੀ ਜਿਹੜੀ ਜਗ੍ਹਾ ਹੈ, ਉਹਦੇ ਵਿੱਚ ਜਿਹੜੇ ਕੁਝ ਤਿੰਨ ਚਾਰ ਪਾਰਟਨਰ ਇਹ ਮਿਲ ਜਾਂਦੇ ਆ, ਜਿਹੜੇ ਕਿ ਤਿੰਨੇ ਚਾਰੇ ਡਿਫਾਲਟਰ ਹੁੰਦੇ ਆ, ਬਦਮਾਸ਼ੀ ਪੱਖੋਂ ਵੀ, ਲੜਾਈ ਪੱਖੋਂ ਵੀ, ਪੁਲਿਸ ਪੱਖੋਂ ਵੀ, ਪੈਸੇ ਪੱਖੋਂ ਵੀ। ਇਹ ਸੂਬਾ ਸਿੰਘ ਉਹਨਾਂ ਨੂੰ ਨਾਲ ਲਾ ਲੈਂਦਾ ਸਪੋਰਟ ਵਾਸਤੇ। ਕਲੋਨੀ ਦੇ ਵਿੱਚ ਕੰਸਟਰਕਸ਼ਨ ਜਿਹੜੀ ਹੁੰਦੀ ਹੈ, ਉਹ ਕਿਸ ਤਰ੍ਹਾਂ ਹੁੰਦੀ ਹੈ? ਕੰਸਟਰਕਸ਼ਨ ਦੇ ਵਿੱਚ ਪੂਰੇ ਜਿਹੜੇ ਡੀਲਰਾਂ ਨੂੰ ਪੂਰਾ ਨਕਸ਼ਾ ਬਣਾ ਕੇ ਦਿੰਦੇ ਆ ਵੀ ਆਹ ਸਾਡਾ ਇੱਥੇ ਸ਼ਾਪਿੰਗ ਕੰਪਲੈਕਸ ਹੋਊਗਾ, ਆਹ ਸਾਡਾ ਇੱਥੇ ਸਵੀਮਿੰਗ ਪੂਲ ਹੋਊਗਾ, ਆਹ ਇੱਥੇ ਸਾਡੇ ਪਾਰਕ ਹੋਣਗੇ, ਇਹ ਹੋਣਗੇ, ਉਹ ਹੋਣਗੇ। ਜਦੋਂ ਅਸੀਂ ਇਹਨਾਂ ਦੀ ਤਫਤੀਸ਼ ਕੀਤੀ ਤਾਂ ਜਿਹੜੀਆਂ ਕਲੋਨੀਆਂ ਸਾਰੀਆਂ ਜਾਅਲੀ ਪਾਈਆਂ ਗਈਆਂ। ਇਸ ਕਲੋਨੀਆਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ, ਕੋਈ ਇਹ ਅਪਰੂਵਡ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ, ਪ੍ਰਸ਼ਾਸਨ ਨੇ ਸੁਣਿਆ ਇੱਕ ਵਾਰੀ ਦੇਖ ਕੇ, ਹਾਂਜੀ, ਅੱਛਾ ਜੀ, ਆਓ ਜੀ ਆਪਾਂ ਢਾਉਣ ਦੇ ਆਰਡਰ ਦੇ ਦਿੰਦੇ ਹਾਂ। ਬਿੰਦਰਾ ਸਾਹਿਬ ਨੇ ਢਾਉਣ ਦੇ ਆਰਡਰ ਦਿੱਤੇ ਜੀ, ਕੋਈ ਢਹਿਣ ਢੂਹਣ ਦੇ, ਕੋਈ ਢਹੀ ਢੋਈ ਨਹੀਂ, ਕੋਈ ਲੈਣਾ ਨਹੀਂ ਦੇਣਾ, ਕੋਈ ਕਾਰਵਾਈ ਨਹੀਂ। ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਵੀ ਇਹ ਕਲੋਨੀਆਂ ਨਗਰ ਨਿਗਮ ਨਾਲ ਮਿਲ ਕੇ ਸੈਟਿੰਗ ਕਰਕੇ ਇਹ ਕਲੋਨੀਆਂ ਕੱਟ ਲੈਂਦੇ ਜੀ, ਕਲੋਨੀਆਂ ਵੇਚਦੇ ਕਿਵੇਂ? ਕਲੋਨੀਆਂ ਵੇਚਣ ਦਾ ਵੀ ਬੜਾ ਤਗੜਾ ਫੰਡਾ ਇਹਨਾਂ ਦਾ। ਕਲੋਨੀਆਂ ਵੇਚਣ ਦਾ ਫੰਡਾ ਹੈ, ਇਹ ਜਿਹੜੇ ਪ੍ਰਾਪਰਟੀ ਡੀਲਰ ਹੈ, ਪ੍ਰਾਪਰਟੀ ਡੀਲਰ ਨਹੀਂ, ਪ੍ਰਾਪਰਟੀ ਐਡਵਾਈਜ਼ਰ, ਪ੍ਰਾਪਰਟੀ ਡੀਲਰ ਨਹੀਂ ਕਹਿ ਸਕਦੇ ਕਿਉਂਕਿ ਪ੍ਰਾਪਰਟੀ ਡੀਲਰਾਂ ਨੇ ਲਾਇਸੈਂਸ ਲੈਣਾ ਪੈਂਦਾ ਹੈ। ਇਹਨਾਂ ਨਾਲ ਜੁੜੇ ਹੋਏ ਆ ਪ੍ਰਾਪਰਟੀ ਐਡਵਾਈਜ਼ਰ, ਉਹ ਵੀ ਸਰਕਾਰ ਨੂੰ ਚੂਨਾ ਲਾਉਂਦੇ ਆ।
ਲਾਇਸੈਂਸ ਤੋਂ ਬਗੈਰ ਕੰਮ ਕਰਦੇ ਆ। ਉਹਨਾਂ ਨੂੰ ਕਹਿੰਦੇ ਆ ਜੀ, ਕਹਿੰਦੇ ਤੁਸੀਂ ਜਿਹੜੇ ਗਰੀਬ ਲੋਕ ਹੈ, ਕਿਉਂਕਿ ਇੱਧਰਲੇ ਪਾਸੇ ਸਾਰੇ ਗਰੀਬ ਲੋਕ ਹੀ ਰਹਿੰਦੇ ਆ। ਬੰਦਾ ਵਿਚਾਰਾ ਰਿਕਸ਼ਾ ਚਲਾਉਂਦਾ, ਘਰ ਵਾਲੀ ਘਰਾਂ 'ਚ ਪੋਚੇ ਮਾਰਦੀ ਹੈ, ਨਾਲ ਆਪਦੀ ਲੜਕੀ ਨੂੰ ਸਕੂਲ ਟਾਈਮ ਤੋਂ ਬਾਅਦ ਲੈ ਜਾਂਦੀ ਹੈ, ਉਹ ਵੀ ਵਿਚਾਰੀ ਪੋਚੇ ਮਾਰਦੀ ਹੈ। ਇਸ ਤਰ੍ਹਾਂ ਦੇ ਇੱਥੇ ਪਰਿਵਾਰ ਰਹਿੰਦੇ ਆ, ਗਰੀਬ ਪਰਿਵਾਰ। ਉਹ ਰਹਿੰਦੇ ਕਿਰਾਏ ਤੇ, ਤਕਰੀਬਨ ਹੀ ਜਿਹੜੇ ਲੋਕ ਆ ਉਹ ਕਿਰਾਏ ਤੇ ਰਹਿੰਦੇ ਆ। ਫਿਰ ਇਹ ਜਿਹੜੇ ਪ੍ਰਾਪਰਟੀ ਡੀਲਰ ਹੈ, ਇਹ ਅਗਾਂਹ ਏਜੰਟ ਛੱਡਦੇ ਆ ਵੀ ਤੁਸੀਂ ਜਿਹੜੇ ਜਿੰਨੇ ਵੀ ਕਿਰਾਏ ਤੇ ਲੋਕ ਰਹਿੰਦੇ ਆ ਜਾਂ ਉਹ ਲੈਂਦੇ ਆ, ਉਹਨਾਂ ਦੀ ਲਿਸਟ ਲੈ ਕੇ ਆਓ ਜਾਂ ਉਹਨਾਂ ਤੱਕ ਸਾਡਾ ਸੰਪਰਕ ਕਰਾਓ। ਪ੍ਰਾਪਰਟੀ ਡੀਲਰ ਜਾਂਦੇ ਆ ਜੀ ਉਹਨਾਂ ਕੋਲੇ, "ਹਾਂਜੀ ਭੈਣ ਜੀ, ਤੁਹਾਡਾ ਮਕਾਨ ਕਿਰਾਏ ਤੇ ਹੈ ਕਿ ਆਪਦਾ ਹੈ?" "ਨਹੀਂ ਭਾਜੀ, ਆਪਦਾ ਮਕਾਨ ਕਿੱਥੇ, ਇਹ ਤਾਂ ਕਿਰਾਏ ਤੇ ਹੈ ਜੀ।" "ਕਿੰਨਾ ਕਿਰਾਇਆ ਜੀ ਇਹਦਾ?" "ਜੀ 5-6 ਹਜ਼ਾਰ ਰੁਪਇਆ ਕਿਰਾਇਆ।" ਕੋਈ 5 ਕਹਿ ਜਾਂਦਾ, ਕੋਈ 6 ਕਹਿ ਜਾਂਦਾ, ਫੈਮਿਲੀ ਦੇ ਹਿਸਾਬ ਨਾਲ। 5-6 ਹਜ਼ਾਰ ਰੁਪਇਆ ਕਿਰਾਇਆ। ਭੈਣ ਜੀ, ਤੁਸੀਂ ਤਾਂ ਪਾਗਲ ਹੋ, ਤੁਸੀਂ ਇਹ ਜਿਹੜੇ ਇੱਥੇ 5 ਜਾਂ 6 ਹਜ਼ਾਰ ਰੁਪਇਆ ਕਿਰਾਇਆ ਦੇਈ ਜਾਂਦੇ ਹੋ, ਤੁਸੀਂ 5-6 ਹਜ਼ਾਰ ਰੁਪਇਆ ਮਹੀਨਾ ਤਾਂ ਮਕਾਨ ਆਪਦਾ ਮਿਲ ਜਾਂਦਾ, ਕਿਸ਼ਤ ਆਉਂਦੀ ਹੈ 5-6 ਹਜ਼ਾਰ ਰੁਪਇਆ ਮਹੀਨੇ ਦੀ, ਤੇ ਤੁਹਾਨੂੰ ਮਕਾਨ ਦਵਾ ਦਿੰਦੇ ਹਾਂ। ਗਰੀਬ ਬੰਦਾ ਨੂੰ ਕਹਿੰਦਾ ਵੀ ਮੇਰੇ ਕੋਲ ਤਾਂ ਪੈਸੇ ਹੀ ਹੈ ਨਹੀਂ, ਮੈਂ ਮਕਾਨ ਕਿਵੇਂ ਲੈ ਲੂੰ, ਘਰ ਕਿਵੇਂ ਲੈ ਲੂੰਗਾ? ਉਹ ਭੈਣ ਜੀ, ਤੁਸੀਂ ਪਰਵਾਹ ਨਾ ਕਰੋ, ਅਸੀਂ ਤੁਹਾਡੇ ਖਾਤਰ ਹੀ ਹਾਂ, ਅਸੀਂ ਤੁਹਾਡੀ ਸੇਵਾ ਖਾਤਰ ਹੀ ਹਾਂ। ਜਿੰਨਾ ਤੁਸੀਂ ਕਿਰਾਇਆ ਦਿੰਦੇ ਹੋ, ਓਨੀ ਹੀ ਬੈਂਕ ਦੀ ਕਿਸ਼ਤ ਆਊਗੀ। ਮਕਾਨ ਤੁਹਾਡਾ ਆਪਦੇ ਦਾ ਆਪਦਾ, ਤੇ ਕਿਸ਼ਤ ਜਿਹੜੀ ਹੈਗੀ ਹੈ, ਤੁਸੀਂ ਇੱਥੇ ਫਾਲਤੂ ਦਾ ਕਿਰਾਇਆ ਦਿੰਦੇ ਹੋ, ਉਹ ਤੁਹਾਡੀ ਮਕਾਨ ਦੀ ਕਿਸ਼ਤ ਕੱਟੀ ਜਾਊਗੀ, ਮਕਾਨ ਤੁਹਾਡਾ ਆਪਦਾ। ਗੱਲ ਜਚਾ ਦਿੰਦੇ ਉਹਨਾਂ ਦੀ, ਇੱਧਰ ਉੱਧਰ ਦੇ ਫਾਲਤੂ ਦੀਆਂ ਗੱਲਾਂ ਬੜੀਆਂ ਮਾਰਦੇ ਆ। ਹਾਂ ਗੱਲਾਂ, ਮੇਰੀ ਧੀ ਹੈ ਤੂੰ ਜੀ, ਆਹ ਮੇਰੀ ਧੀ ਹੈ, ਆਹ ਮੇਰੀ ਵੱਡੀ ਧੀ ਹੈ, ਆਹ ਮੇਰੀ ਛੋਟੀ ਧੀ ਹੈ, ਮੈਨੂੰ ਤਾਂ ਆਹ ਕੁੜੀਆਂ ਨੂੰ ਦੇਖ ਕੇ ਤਰਸ ਆ ਗਿਆ ਵੀ ਇਹਨਾਂ ਨੂੰ ਚੱਲ ਮਕਾਨ ਦਵਾ ਦਈਏ ਆਪਾਂ। ਸਭ ਸ਼ੜਯੰਤਰ ਹੁੰਦਾ ਹੈ, ਸਭ ਸ਼ੜਯੰਤਰ ਹੁੰਦਾ ਹੈ। ਫਿਰ ਉਹ ਜਿਹੜੀ ਲੇਡੀਜ਼ ਹੁੰਦੀ ਆ, ਉਹਨੂੰ ਭੈਣ ਜੀ, ਭੈਣ ਜੀ, ਭੈਣ ਜੀ, ਆਹ ਸਾਡੇ ਪ੍ਰਾਹੁਣਾ ਸਾਹਿਬ ਹੈ ਜੀ, ਆਹ ਸਾਡੇ ਇਹ ਹੈ ਜੀ, ਆਹ ਸਾਡੇ ਮਾਮਾ, ਤਾਇਆ, ਚਾਚਾ, ਭੂਆ, ਮਾਸੀ ਦਾ ਮੁੰਡਾ, ਕੁਛ ਵੀ ਜਾਣੇ ਜੀ, ਉਹਨਾਂ ਨਾਲ ਜਿਹੜਾ ਫੈਮਿਲੀ ਟੱਚ ਕਰ ਲੈਂਦੇ ਆ, ਇਮੋਸ਼ਨਲੀ ਉਹਨੂੰ ਪੂਰਾ ਟੱਚ ਕਰ ਲੈਂਦੇ ਆ ਉਸ ਪਰਿਵਾਰ ਨੂੰ। ਉਸ ਪਰਿਵਾਰ ਨੂੰ ਕਹਿੰਦੇ ਵੀ ਦੇਖੋ, ਅਸੀਂ ਮਕਾਨ ਤਾਂ ਤੁਹਾਨੂੰ ਦਵਾ ਦਾਂਗੇ, ਕੋਠੀ ਟਾਈਪ ਦਵਾਵਾਂਗੇ, ਵਧੀਆ ਕੋਠੀ ਟਾਈਪ, ਕਲੋਨੀ ਦੇ ਵਿੱਚ ਦਵਾਵਾਂਗੇ, ਕਲੋਨੀ ਦੇ ਵਿੱਚ ਦਵਾਵਾਂਗੇ। ਅਗਲਾ ਸੋਚਦਾ ਵੀ 5000 ਰੁਪਏ ਉੱਥੇ ਕਿਰਾਇਆ ਦੇ ਰਿਹਾ, ਉਹ ਕਿਰਾਇਆ ਤਾਂ ਬੇਕਾਰ ਹੀ ਜਾ ਰਿਹਾ, ਜੇ 5000 ਕਿਸ਼ਤ ਸਾਡੀ ਜਾਊਗੀ, ਮਕਾਨ ਆਪਦਾ ਬਣ ਜੂ, ਹੋਰ ਸਾਨੂੰ ਕੀ ਚਾਹੀਦਾ? ਫਿਰ ਉਹਨਾਂ ਨੂੰ ਕਹਿੰਦੇ ਵੀ ਜੇ ਦੱਸੋ ਤੁਸੀਂ ਐਡਵਾਂਸ ਕਿੰਨੇ ਪੈਸੇ ਦਿਓਗੇ? ਉਹ ਕਹਿੰਦਾ ਭੈਣ ਜੀ ਸਾਡੇ, ਭੈਣ ਜੀ ਕਹਿੰਦਾ, ਭੈਣ ਜੀ, ਭਾਈ ਜੀ ਸਾਡੇ ਕੋਲ ਪੈਸੇ ਵਗੈਰਾ ਤਾਂ ਹੈ ਨਹੀਂ ਗੇ, ਅਸੀਂ ਪੈਸੇ ਤਾਂ ਸਾਡੇ ਕੋਲ 10-20 ਹਜ਼ਾਰ ਰੁਪਇਆ ਹੋਊਗਾ। ਨਹੀਂ, 10-20 ਹਜ਼ਾਰ ਸਾਡਾ ਵੈਸੇ ਤਾਂ ਤੁਹਾਨੂੰ 5 ਲੱਖ ਰੁਪਇਆ ਐਡਵਾਂਸ ਦੇਣਾ ਪੈਣਾ, ਬਾਕੀ ਤੁਹਾਡਾ ਮੈਂ ਲੋਨ ਕਰਵਾ ਦੂੰਗਾ। ਉਹ ਵਿਚਾਰੇ ਮੀਆਂ ਜੀ ਰਾਏ ਕਰਦੇ, ਇਕੱਠੇ ਕਰਦੇ ਵੀ ਜਿਹੜੀ ਆਪਾਂ ਵੱਡੀ ਕੁੜੀ ਦੇ ਵਿਆਹ ਲਈ ਪੈਸੇ ਰੱਖੇ ਸੀ, ਉਹ ਪੈਸੇ ਆਪਾਂ ਇਹਨਾਂ ਨੂੰ ਦੇ ਦਿੰਦੇ ਹਾਂ, ਜਿਹੜਾ ਕੋਈ ਸੋਨਾ ਸਾਨਾ ਬਣਾਇਆ ਸੀ ਉਹ ਵੀ ਵੇਚ ਦਿੰਦੇ ਹਾਂ। ਇੱਕ ਵਾਰੀ ਆਪਾਂ ਘਰ ਦਾ ਜੁਗਾੜ ਤਾਂ ਕਰੀਏ, ਆਪਦਾ ਘਰ ਹੋਊਗਾ ਤਾਂ ਚੰਗਾ ਰਿਸ਼ਤਾ ਮਿਲ ਜੂਗਾ, ਮੁੰਡੇ ਨੂੰ ਵੀ ਚੰਗਾ ਰਿਸ਼ਤਾ ਮਿਲ ਜੂ ਤੇ ਕੁੜੀ ਨੂੰ ਵੀ ਚੰਗਾ ਰਿਸ਼ਤਾ ਮਿਲ ਜੂ। ਇਹ ਗੱਲਾਂ ਪ੍ਰਾਪਰਟੀ ਡੀਲਰ ਵੀ ਕਹਿੰਦੇ ਉਹਨਾਂ ਨੂੰ ਵੀ ਆਪਦਾ ਘਰ ਹੋਊਗਾ ਤਾਂ ਤੁਹਾਡੇ ਬੱਚਿਆਂ ਦਾ ਚੰਗਾ ਰਿਸ਼ਤਾ ਹੋ ਜੂਗਾ।
ਮੀਆਂ ਬੀਬੀ ਰਾਏ ਕਰਦੇ ਵੀ ਚਲੋ ਠੀਕ ਹੈ ਜੀ, ਆਪਾਂ ਜਿਹੜਾ ਬੈਂਕ ਬੈਲੈਂਸ ਜਿਹੜਾ ਆਪਾਂ ਜੋੜਿਆ ਆਪਦੀ ਵੱਡੀ ਕੁੜੀ ਦੇ ਵਿਆਹ ਲਈ, ਉਹ ਬੈਂਕ ਬੈਲੈਂਸ ਆਪਾਂ ਕਢਵਾ ਲੈਂਦੇ ਹਾਂ ਤੇ ਆਹ ਜਿਹੜਾ ਸੋਨਾ ਪਿਆ ਜਿਹੜਾ ਮੇਰੇ ਸਹੁਰਿਆਂ ਨੇ ਪਾਇਆ ਸੀ ਜਾਂ ਇਹਦੇ ਵਾਸਤੇ ਇਕੱਠਾ ਕੀਤਾ ਸੀ, ਉਹਨੂੰ ਵੇਚ ਕੇ ਆਪਾਂ ਸੂਬਾ ਸਿੰਘ ਨੂੰ ਇਹ ਪੈਸੇ ਦੇ ਦਿੰਦੇ ਹਾਂ। ਉਹ ਕੀ ਕਰਦੇ, ਜਿੰਨੇ ਵੀ ਪੈਸੇ ਹੁੰਦੇ ਆ, 2 ਲੱਖ, 4 ਲੱਖ, 5 ਲੱਖ, 5 ਲੱਖ ਤੋਂ, 5 ਲੱਖ ਤਾਂ ਕਿਸੇ ਕੋਲ ਹੁੰਦਾ ਨਹੀਂ। ਸਾਰੇ ਪੈਸੇ ਸੂਬਾ ਸਿੰਘ ਨੂੰ ਜਮ੍ਹਾਂ ਕਰਾ ਦਿੰਦੇ। ਸੂਬਾ ਸਿੰਘ ਕਹਿੰਦੇ ਆ, ਕੋਈ ਗੱਲ ਨਹੀਂ ਜੀ, ਆਹ ਕੋਠੀ ਪਈ ਹੈ, ਆਹ ਕੋਠੀ ਹੈ ਕਿ ਸੂਬਾ ਸਿੰਘ ਨੇ ਆਪ ਤਿਆਰ ਕੀਤੀ ਹੁੰਦੀ ਹੈ। ਕੋਈ ਉਹਦਾ ਨਕਸ਼ਾ ਨਹੀਂ ਹੁੰਦਾ, ਕੋਈ ਉਹਦਾ ਯਾਨੀ ਕਿ ਕੁਛ ਵੀ ਨਹੀਂ ਹੁੰਦਾ ਉਹਦਾ, ਸਿਰਫ ਸਿੰਪਲ ਕਾਗਜ਼ ਦੇ ਉੱਤੇ ਰਜਿਸਟਰੀ ਆਹ ਜੀ ਤੁਹਾਡੇ ਨਾਮ ਕਰਤੀ ਜੀ ਅਸੀਂ। ਅਵੇਅਰਨੈਸ ਦੀ ਘਾਟ ਹੈ ਜੀ, ਅਨਪੜ੍ਹ ਲੋਕ ਹੈ ਜੇ ਉਹ ਗਰੀਬ ਲੋਕ, ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਬਾਰੇ, ਉਹਨਾਂ ਨੂੰ ਇੱਕ ਫਰਲਾ ਜਿਹਾ ਫੜਾ ਦਿੰਦੇ ਆ ਵੀ ਆਹ ਲਓ ਜੀ, ਮਕਾਨ ਤੁਹਾਡਾ ਹੋ ਗਿਆ। ਫਿਰ ਮੇਰੇ ਵਰਗੇ ਤੋਂ ਪੁੱਛਦੇ ਵੀ ਰਜਿਸਟਰੀ ਕਰਾਈ, ਉਹਨਾਂ ਨੂੰ ਕਹਿੰਦੇ ਕੋਈ ਨਹੀਂ, ਤੁਹਾਡਾ ਮਕਾਨ ਦੀ ਕਿਸ਼ਤਾਂ ਪੂਰੀਆਂ ਹੋ ਗਈਆਂ, ਹਜੇ ਬੈਂਕ ਤੁਹਾਡਾ ਬਣਾ ਰਿਹਾ, ਪ੍ਰਾਈਵੇਟ ਬੈਂਕ ਤੋਂ ਫਾਈਨਾਂਸ ਕਰਾ ਲੈਂਦੇ ਜੀ, ਪ੍ਰਾਈਵੇਟ, ਜਿਹੜੇ ਬਿਲਕੁਲ ਪ੍ਰਾਈਵੇਟ ਫਾਈਨਾਂਸ ਹੈ। ਕੁਝ ਬੈਂਕ ਇਹੋ ਜਿਹੇ, ਉਹਨਾਂ ਬੈਂਕਾਂ ਕੋਲ ਲਾਇਸੈਂਸ ਵੀ ਹੈ ਨਹੀਂ ਗੇ। ਕੁਝ ਜਿਹੜੇ ਕਰਜ਼ਾ ਦਿੰਦੇ ਆ, ਉਹਨਾਂ ਦਾ ਬੈਂਕ ਵੀ ਨਹੀਂ ਗਾ, ਸਿਰਫ ਘਰੇ ਬੈਠੇ ਆ ਸਰਮਾਏਦਾਰ, ਉਹ ਇਹਨਾਂ ਨੂੰ ਕਰਜ਼ਾ ਦੇ ਦਿੰਦੇ ਆ, ਚੈੱਕ ਲੈ ਲੈਂਦੇ ਆ, ਇਹਨਾਂ ਦੇ ਹੱਥ ਵਢਾ ਲੈਂਦੇ। ਜਿਹੜਾ ਵੀ, ਮੈਂ ਹੁਣ ਬਾਹਲੀਆਂ ਗੱਲਾਂ ਕਰੂੰਗਾ ਤਾਂ ਗੱਲ ਵੀਡੀਓ ਲੰਬੀ ਹੋ ਜੂਗੀ। ਉਹਨਾਂ ਨੂੰ ਚਾਰੇ ਪਾਸੇ ਯਾਨੀ ਕਿ ਚਾਰੇ ਪਾਸੇ ਉਹਨਾਂ ਨੂੰ ਯਾਨੀ ਕਿ ਕਾਰਵਾਈ ਕਰਨ ਦੇ ਮੁਤਹਿਦ ਨਹੀਂ ਛੱਡਦੇ, ਹੱਥ ਵਢਾ ਲੈਂਦੇ ਉਹਨਾਂ ਦੇ ਸਾਰੇ, ਚੈੱਕ ਲੈ ਲੈਂਦੇ ਆ, ਉਹ ਲੈ ਲੈਂਦੇ ਆ, ਉਹ ਕਰ ਲੈਂਦੇ ਆ। ਲਓ ਜੀ ਮਕਾਨ, ਚਲੋ ਆਪਾਂ ਗੱਲ ਆ ਗਏ ਮਕਾਨ ਦੇ ਉੱਪਰ। ਉਹ ਮਕਾਨ ਇੱਕ ਗਰੀਬ ਬੰਦੇ ਨੂੰ ਦੇ ਦਿੰਦੇ, ਕੋਠੀ ਟਾਈਪ ਬਣਾਇਆ ਹੁੰਦਾ, ਦੋ ਤਿੰਨ, ਦੋ ਕਮਰਿਆਂ ਦਾ ਬਸ, ਟਾਇਲ ਨਾਲ ਵਧੀਆ ਵਧੀਆ ਬਣਾ ਕੇ, ਬਣਾਉਂਦਾ ਬਣਾਉਂਦਾ ਵਧੀਆ ਬਣਾ ਕੇ, ਬੜੇ ਖੁਸ਼ ਹੁੰਦਾ ਪਰਿਵਾਰ ਵੀ ਸਾਡਾ ਮਕਾਨ ਆਉਂਦਾ ਨਵਾਂ। ਬੜੇ ਕੁੜੀਆਂ ਖੁਸ਼ ਹੁੰਦੀਆਂ, ਉਹ ਖੁਸ਼ ਹੁੰਦੀਆਂ। ਦੋ ਚਾਰ ਦਿਨ ਗੇੜਾ ਮਾਰਦੇ ਆ, ਹੋਰ ਧੀ ਕਿਵੇਂ ਹੈ, ਸਭ ਕੁਝ ਠੀਕ ਹੈ, ਆਹ ਤੇਰਾ ਮਾਮੇ ਨੇ ਤੇਰਾ ਮਕਾਨ ਬਣਾਤਾ। ਹੋ ਪਤਾ ਉਦੋਂ ਲੱਗਦਾ ਜਦੋਂ ਜੀ ਪ੍ਰਾਈਵੇਟ ਬੈਂਕ ਦੀ ਕਿਸ਼ਤ ਆਉਂਦੀ ਹੈ। ਕਿੰਨੀ ਕਿਸ਼ਤ ਆਉਂਦੀ ਹੈ ਜੀ? 15 ਤੋਂ ਲੈ ਕੇ 20,000 ਰੁਪਇਆ ਮਹੀਨਾ। ਜਦੋਂ ਉਹਦੀ ਕਿਸ਼ਤ ਆਉਂਦੀ ਹੈ ਪ੍ਰਾਈਵੇਟ ਬੈਂਕ ਦੀ ਜਾਂ ਪ੍ਰਾਈਵੇਟ ਫਾਈਨੈਂਸਰ ਦੀ ਕਿਸ਼ਤ ਆਉਂਦੀ ਹੈ, ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਮਕਾਨ ਵਾਲਿਆਂ ਦੀ, ਘਰ ਵਾਲਿਆਂ ਦੇ। ਉਹ ਜਾਂਦੇ ਆ ਭੱਜੇ ਭੱਜੇ ਸੂਬਾ ਸਿੰਘ ਵਰਗੇ ਕੋਲ, "ਭਾਜੀ, ਤੁਸੀਂ ਤਾਂ ਕਿਹਾ ਸੀ 5000 ਕਿਸ਼ਤ ਆਊਗੀ, 20,000 ਕਿਸ਼ਤ ਆਈ ਪਈ ਹੈ, 15,000 ਕਿਸ਼ਤ ਆਈ ਪਈ ਹੈ। ਇੱਦੋਂ ਤਾਂ ਅਸੀਂ ਉੱਥੇ ਠੀਕ ਸੀਗੇ, ਅਸੀਂ ਇੰਨੀ ਕਿਸ਼ਤ ਕਿੱਥੋਂ ਭਰਾਂਗੇ?" "ਭਾਈ ਜੀ, ਤੁਸੀਂ ਪਰਵਾਹ ਨਾ ਕਰੋ, ਇਹ ਕਿਸ਼ਤ ਘਟ ਜੂਗੀ ਆ, ਅਗਲੀਆਂ ਕਿਸ਼ਤਾਂ ਤੁਹਾਨੂੰ ਘੱਟ ਆਉਣੀ ਹੈ। ਬਾਕੀ ਜਦੋਂ ਮੈਂ ਤੁਹਾਡਾ ਲੋਨ ਕਰਾਇਆ ਸੀ, ਉਦੋਂ ਰੂਲ ਕੁਛ ਹੋਰ ਸੀ, ਹੁਣ ਰੂਲ ਕੁਛ ਹੋਰ ਹੈ।" ਰੂਲਾਂ ਦੇ ਚੱਕਰ ਦੇ ਵਿੱਚ ਉਹਨਾਂ ਪਰਿਵਾਰ ਨੂੰ ਫਸਾ ਦਿੰਦੇ। ਪਰਿਵਾਰ ਵਿਚਾਰਾ ਕੀ ਕਰਦਾ ਜੀ? ਪਰਿਵਾਰ ਚਾਰ ਪੰਜ ਕਿਸ਼ਤਾਂ ਬੜੀ ਔਖੇ ਹੋ ਕੇ, ਔਖੇ ਹੋ ਕੇ ਭਰਦਾ ਜੀ, ਸਾਰਾ ਪਰਿਵਾਰ ਕੰਮ ਕਰਨ ਲੱਗ ਜਾਂਦਾ। ਕੁਝ ਤਾਂ ਮੈਂ ਪਰਿਵਾਰ ਐਸੇ ਦੇਖੇ ਹੈ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਬਿਲਕੁਲ ਸੱਚੀ ਗੱਲ ਦੱਸਦਾ। ਕੁਝ ਤਾਂ ਪਰਿਵਾਰ ਇਹੋ ਹੀ ਦੇਖੇ ਹੈ ਜਿਹੜੀਆਂ ਜਨਾਨੀਆਂ ਪ੍ਰੋਸਟੀਟਿਊਟ ਦੇ ਧੰਦੇ ਤੇ ਲੱਗ ਗਈਆਂ, ਆਪਦੇ ਜਿਸਮ ਵੇਚਣ ਦੇ ਧੰਦੇ ਤੇ ਲੱਗ ਗਈਆਂ ਵੀ ਸਾਡਾ ਮਕਾਨ ਬਚ ਜੇ। ਇਹਨਾਂ ਨੂੰ ਤਰਸ ਨਹੀਂ ਆਉਂਦਾ ਇਸ ਗੱਲ ਦਾ। ਸਗੋਂ ਦੀ ਇਹ ਜਾਂਦੇ ਆ, ਉਹਨਾਂ ਤੇ ਬੁਰੀਆਂ ਨਿਗਾਹ ਰੱਖਦੇ ਆ।
ਫਿਰ ਉਹ ਇਸ ਕੰਮ ਤੇ ਲੱਗ ਕੇ ਵੀ ਪੂਰੇ ਨਹੀਂ ਪੈਂਦੇ, ਤਾਂ ਫਿਰ ਉਹ ਜਿਹੜਾ ਪਰਿਵਾਰ ਹੁੰਦਾ, ਉਹ ਲਾਸਟ ਵਿੱਚ ਹੱਥ ਜੋੜ ਕੇ ਕਹਿੰਦਾ, "ਸੂਬਾ ਸਿੰਘ ਜੀ, ਸਾਨੂੰ ਮਾਫ ਕਰੋ ਜੀ, ਅਸੀਂ ਕਿਸ਼ਤ ਨਹੀਂ ਭਰ ਸਕਦੇ।" ਸੂਬਾ ਸਿੰਘ ਕਹਿੰਦਾ, "ਜੀ, ਫਿਰ ਤਾਂ ਤੁਹਾਡਾ ਮਕਾਨ ਵੀ ਜਾਊਗਾ, ਜਿਹੜੀ ਕਿਸ਼ਤਾਂ ਭਰੀਆਂ ਉਹ ਵੀ ਜਾਣਗੀਆਂ।" ਪੰਜ ਚਾਰ ਕਿਸ਼ਤਾਂ ਤਾਂ ਬੰਦਾ ਔਖਾ ਸੌਖਾ ਭਰ ਦਿੰਦਾ, ਯਾਨੀ ਕਿ 15 5 75,000 ਰੁਪਏ ਦਾ ਉਹ ਹੋ ਗਿਆ, 5-4 ਲੱਖ ਰੁਪਏ ਜਿਹੜਾ ਉਹ ਗਿਆ, ਉਹ ਜਿਹੜਾ ਐਡਵਾਂਸ ਦਿੱਤਾ ਉਹ ਗਿਆ, ਯਾਨੀ ਕਿ ਟੋਟਲ 5 ਲੱਖ, ਇਹ 5 ਲੱਖ ਮੇਰੇ ਹਿਸਾਬ ਨਾਲ ਮੈਂ ਨਾ ਜਿਹੜਾ ਉਹ ਕੀਤਾ ਸੀ, ਕੀਤਾ 5 ਲੱਖ ਦਾ ਹਰੇਕ ਨੂੰ ਚੂਨਾ ਲਾਉਂਦੇ। ਮਕਾਨ ਵੀ ਗਿਆ, ਘਰ ਵੀ ਗਿਆ, ਬੈਲੈਂਸ ਵੀ ਗਿਆ, ਕੁੜੀ ਦੇ ਵਿਆਹ ਦੇ ਰੱਖੇ ਜਿਹੜੇ ਪੈਸੇ ਉਹ ਵੀ ਗਏ। ਫੇਰ ਹੋ ਜਾਂਦੀ ਹੈ ਮੀਆਂ ਬੀਬੀ ਦੀ ਆਪਸ ਚ ਲੜਾਈ। ਘਰ ਵਾਲਾ ਕਹਿੰਦਾ ਵੀ ਤੂੰ ਗਾਲ ਕੱਢ ਕੇ, ਤੂੰ ਕਿਹਾ ਸੀਗਾ ਵੀ ਮੇਰਾ ਇਹ ਭਰਾ ਹੈ, ਇਹ ਮੇਰਾ ਘਰ ਬਣਾ ਦੂਗਾ। ਘਰ ਵਾਲੀ ਕਹੂਗੀ, ਤੂੰ ਵੀ ਕਿਹਾ ਸੀਗਾ ਵੀ ਆਪਾਂ ਕੁੜੀ ਦੇ ਵਿਆਹ ਦੇ ਪੈਸੇ ਕਰ ਲਈਏ। ਉਹਨਾਂ ਦੇ ਘਰ ਦੇ ਵਿੱਚ ਆਪਸ ਚ ਹੁੰਦੀਆਂ ਲੜਾਈਆਂ। ਜਾ ਕੇ ਦੇਖ ਲਓ, ਥਾਣੇ ਦੇ ਵਿੱਚ ਮੀਆਂ ਬੀਬੀ ਲੜਾਈਆਂ ਦੀਆਂ ਫਾਈਲਾਂ ਭਰੀਆਂ ਪਈਆਂ, ਦਰਖਾਸਤਾਂ ਭਰੀਆਂ ਪਈਆਂ। ਲੜਾਈ ਦਾ ਕਾਰਨ ਕੀ? ਪੈਸਾ। ਫਿਰ ਕੀ ਉਹਨਾਂ ਦਾ ਘਰ ਟੁੱਟਦਾ। ਉਹਨੂੰ ਕਹਿੰਦਾ, ਤੂੰ ਗਲਤ ਕੰਮ ਕਰਨ ਲੱਗੀ, ਤੂੰ ਕਹਿੰਦੀ ਸੀ ਮੈਂ ਘਰ ਬਚਾ ਲੂੰਗੀ, ਘਰ ਨਹੀਂ ਬਚਾ ਸਕੀ। ਉਹ ਉਹਨਾਂ ਦਾ ਆਪਸ ਚ ਡਿਸਪਿਊਟ ਪੈ ਜਾਂਦਾ, ਪਰਿਵਾਰ ਰੁਲ ਜਾਂਦਾ ਹੈ। ਇਹ ਮੈਂ ਮਨ ਘੜਤ ਗੱਲ ਨਹੀਂ ਦੱਸ ਰਿਹਾ ਕੋਈ, ਪੂਰੀ ਸਟੱਡੀ ਕਰਕੇ ਗੱਲ ਦੱਸ ਰਿਹਾ। ਕੋਈ ਵੀ ਸਰਵੇ, ਜੇ ਕੋਈ ਬੰਦਾ, ਜੇ ਕੋਈ ਇੰਟੈਲੀਜੈਂਸੀ ਕੋਈ ਇਸ ਗੱਲ ਦੀ ਸਰਵੇ ਕਰੇ ਨਾ, ਤਾਂ ਇਹ ਗੱਲ ਸੱਚੀ ਨਾ ਨਿਕਲੀ ਤਾਂ ਮੈਂ ਪੱਤਰਕਾਰੀ ਛੱਡ ਦੂੰਗਾ। ਪਰਿਵਾਰ ਉਹਨਾਂ ਦਾ ਖਿੰਡ ਗਿਆ। ਐਸੇ ਤਰ੍ਹਾਂ ਪਤਾ ਨਹੀਂ ਕਿੰਨੇ ਪਰਿਵਾਰ ਇਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਖਿੱਲਰਦੇ ਨੇ। ਮੈਂ ਇਹ ਗੱਲ ਪੂਰੀ ਵਿਸਥਾਰ ਨਾਲ ਬਠਿੰਡਾ ਦੇ ਜਿਹੜੇ ਆਫੀਸਰ ਹੈ, ਮੈਂ ਇਹਨਾਂ ਨੂੰ ਪ੍ਰੋਪਰ ਦੱਸੀ ਇਹ ਗੱਲ ਵੀ ਇਸ ਤਰ੍ਹਾਂ ਇਹ ਗੱਲ ਹੁੰਦੀ ਹੈ। ਈਵਨ ਕਿ ਮੈਡਮ ਕਮਿਸ਼ਨਰ ਨੂੰ ਇਹ ਗੱਲ ਦੱਸੀ, ਪੂਰੀ ਤਰ੍ਹਾਂ ਵੀ ਦੱਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹ ਕਰਦੇ ਆ। ਮੈਡਮ ਕਮਿਸ਼ਨਰ ਨੇ ਐਕਸ਼ਨ ਜ਼ਰੂਰ ਲਿਆ, ਪਰ ਜਿਹੜੇ ਥੱਲੜਾ ਵਾਲਾ ਅਧਿਕਾਰੀ ਸੀ, ਉਹਨੇ ਆਪਦੇ ਕੋਲੋਂ ਪੱਲਾ ਝਾੜਨ ਲਈ ਵਿਜੀਲੈਂਸ ਨੂੰ ਭੇਜਤੀ। ਨਾ ਤਾਂ ਵਿਜੀਲੈਂਸ ਨੂੰ ਆਰਡਰ ਉੱਤੋਂ ਆਊਗਾ, ਨਾ ਕਾਰਵਾਈ ਹੋਊਗੀ। ਕਹਿਣ ਦਾ ਭਾਵ ਨਗਰ ਨਿਗਮ ਵਾਲਿਆਂ ਕੋਲੇ ਐਡੇ ਬਹਾਨੇ ਨੇ, ਐਡਾ ਕੁਛ ਹੈ ਕਿ ਉਹ ਸਾਨੂੰ ਤਾਂ ਰਾਹ ਹੀ ਨਹੀਂ ਦਿੰਦੇ, ਸਾਨੂੰ ਪੱਤਰਕਾਰਾਂ ਨੂੰ ਰਾਹ ਨਹੀਂ ਦਿੰਦੇ, ਆਮ ਆਦਮੀ ਨੂੰ ਕੀ ਰਾਹ ਦੇਣਗੇ? ਸੋ ਮੈਂ ਭਗਵੰਤ ਮਾਨ ਸਰਕਾਰ ਨੂੰ, ਸੈਂਟਰ ਦੇ ਮਿਨਿਸਟਰ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ, ਜਿਹੜੇ ਸੂਬਾ ਸਿੰਘ ਵਰਗੇ ਜਿਹੜੇ ਭੂ ਮਾਫੀਆ ਦੇ ਲੋਕ ਹੈ, ਇਹ ਦੇਸ਼ ਦੀ ਜੜ ਵੱਢ ਰਹੇ ਨੇ, ਜਿਹਦੇ ਨਾਲ ਰਲੇ ਹੋਏ ਨੇ ਨਗਰ ਨਿਗਮ ਦੇ ਉੱਚ ਅਧਿਕਾਰੀ। ਇੱਕ ਨਵੀਂ ਗੱਲ ਹੋਰ ਦੱਸ ਦਿੰਦਾ, ਦੋ ਤਿੰਨ ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ ਮੈਂ, ਉਹਨਾਂ ਦੀ ਇਨਕੁਆਰੀ ਆ ਗਈ, ਇਨਕੁਆਰੀ ਆ ਗਈ। ਕੁਝ ਆਰਟੀਆਈ ਪਾਈਆਂ ਸੀ ਮੇਰੇ ਮਿੱਤਰਾਂ ਨੇ। ਆਰਟੀਆਈ ਦਾ ਜਵਾਬ ਕਿੱਥੋਂ ਦੇਣਾ ਸੀ? ਰਿਕਾਰਡ ਰੂਮ ਨੇ ਦੇਣਾ ਸੀ। ਰਿਕਾਰਡ ਰੂਮ ਨੂੰ ਲਾਤੀ ਅੱਗ, ਕਹਿੰਦੇ ਜੀ ਆਪਣੇ ਆਪ ਲੱਗ
ਮੈਂ ਤੁਹਾਡੀ ਅੰਦਰ ਨਹੀਂ ਵੜ ਰਿਹਾ ਗਾ, ਮੈਂ ਬਾਹਰੋਂ ਰਿਪੋਰਟ ਕਰ ਰਿਹਾ। ਇਨਵੈਸਟੀਗੇਸ਼ਨ ਦਾ ਸਾਰਾ ਇੱਥੇ ਸਟਾਕ ਰਿਕਾਰਡ ਪਿਆ ਹੋਇਆ ਸੀ। ਇਹਨੂੰ ਅੱਗ ਲੱਗੀ ਹੈ।
ਸਿਟੀ ਦੇ ਵਿੱਚ ਕੀ ਕਹਿੰਦੇ ਕੁਐਸਚਨ ਹੋ ਰਿਹਾ ਇਹਦੇ ਉੱਤੇ? ਮੈਂ ਨਹੀਂ ਰੋਕਦਾ, ਮੈਂ ਉਤਰਦਾ ਹੀ ਨਹੀਂ, ਉਤਾਰੋ ਮੈਨੂੰ।
ਇੱਕ ਮਿੰਟ।
आप बताइए, आप कौन है? आप है नहीं?
ਡੀਸੀਐਫ ਹੈ। ਡੀਸੀਐਫ ਇੱਥੇ।
कहाँ से?
ਇੱਥੇ ਡੀਸੀਐਫ ਹੈ ਮੈਂ।
ਇਹਦੇ ਚ ਕਾਰਪੋਰੇਸ਼ਨ। ਮੈਂ ਜਰਨਲਿਸਟ ਹਾਂ।
ਨਹੀਂ, ਜਰਨਲਿਸਟ ਠੀਕ ਹੈ, ਬਈ ਜਦੋਂ ਪੁਲਿਸ ਨੇ ਆਪਣੀ ਕਾਰਵਾਈ ਪੂਰੀ ਕਰ ਲਈ, ਉਹ ਸਟੇਟਮੈਂਟ ਦੇ ਦੇਣਗੇ ਪ੍ਰੈਸ ਨੂੰ।
ਅਸੀਂ ਦੇਖ ਤਾਂ ਸਕਦੇ ਨਾ ਵੀ ਅੱਗ ਕਿਵੇਂ ਲੱਗੀ ਹੈ।
ਨਹੀਂ, ਤੁਸੀਂ ਅੱਗੇ ਪਿੱਛੇ ਦੇਖ ਲਿਓ, ਹੁਣ ਨਹੀਂ ਪਲੀਜ਼।
ਅੱਛਾ ਜੀ।
ਅੱਗੇ ਪਿੱਛੇ ਦੇਖ ਲਿਓ।
ਇਹ ਰੋਕ ਰਹੇ ਆ ਜੀ, ਕਿਉਂਕਿ ਇੱਕ ਹੈਰਾਨੀ ਦੀ ਗੱਲ ਹੈ, ਟੈਂਪਰੇਰੀ ਸਟਰਕਚਰ ਦੇ ਵਿੱਚ ਇਹ ਅਤੀ ਸੰਵੇਦਨਸ਼ੀਲ ਰਿਕਾਰਡ ਰੱਖਿਆ ਗਿਆ ਸੀ, ਜਿਹਦੀ ਵਿਜੀਲੈਂਸ ਜਾਂਚ ਚੱਲ ਰਹੀ ਸੀ। ਇੱਥੇ ਅੱਗ ਲੱਗੀ ਹੈ, ਪੁਲਿਸ ਰੋਕ ਰਹੀ ਹੈ। ਹੇਠੋਂ ਰੋਕਿਆ ਗਿਆ ਕਿ ਪੱਤਰਕਾਰ ਕੋਈ ਨਾ ਆ ਜਾਏ। ਭਾਈ ਸਾਹਿਬ ਰੋਕ ਰਹੇ ਨੇ, ਕਾਰਪੋਰੇਸ਼ਨ ਦੇ ਲੋਕ ਰੋਕ ਰਹੇ ਨੇ। ਕਿਉਂ ਰੋਕ ਰਹੇ ਨੇ, ਇੱਕ ਬਹੁਤ ਵੱਡਾ ਸਵਾਲ ਹੈ। ਬਹੁਤ ਹੀ ਕਰੂਸ਼ੀਅਲ ਰਿਕਾਰਡ ਜਿਹੜਾ ਇੱਕ ਟੈਂਪਰੇਰੀ ਸਟਰਕਚਰ ਤੁਸੀਂ ਦੇਖ ਰਹੇ ਹੋ। ਪਹਿਲੀ ਗੱਲ ਤਾਂ ਕਾਰਪੋਰੇਸ਼ਨ ਨੇ ਹੀ ਵਾਇਲੇਸ਼ਨ ਕੀਤੀ ਹੈ ਬਿਲਡਿੰਗ ਲਾਜ਼ ਦੀ, ਕਿਉਂਕਿ ਇਹ ਜਿਹੜੀ ਕੰਸਟਰਕਸ਼ਨ ਹੈ ਇਲੀਗਲ ਹੈ ਜੋ ਇੱਥੇ ਹੋਈ ਹੈ, ਕਿਉਂਕਿ ਕਾਰਪੋਰੇਸ਼ਨ ਦੀ ਬਿਲਡਿੰਗ। ਦੂਸਰਾ, ਜੇ ਤਮਾਮ ਚੀਜ਼ਾਂ ਨੂੰ ਦੇਖੀਏ ਤਾਂ ਇੱਥੇ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਹੀਂ ਵੜ ਸਕਦੀ। ਸੋ ਤੁਸੀਂ ਦੇਖ ਰਹੇ ਹੋ ਇਹ ਅੱਗ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹਦਾ ਧੂੰਆਂ ਹਜੇ ਵੀ ਨਿਕਲ ਰਿਹਾ ਅੰਦਰੋਂ। ਸੋ ਮੀਡੀਆ ਨੂੰ ਰੋਕਿਆ ਜਾ ਰਿਹਾ, ਕਿਉਂ ਰੋਕਿਆ ਜਾ ਰਿਹਾ, ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਅਸੀਂ ਕੋਈ ਅੰਦਰ ਨਹੀਂ ਜਾ ਰਹੇ, ਇਨਵੈਸਟੀਗੇਸ਼ਨ ਨੂੰ ਅਸੀਂ ਟੈਂਪਰ ਨਹੀਂ ਕਰ ਰਹੇ, ਦੂਰੋਂ ਖੜ ਕੇ ਦੇਖ ਰਹੇ ਹਾਂ। ਸੋ ਆਹ ਦੇਖ ਰਹੇ ਹੋ ਤੁਸੀਂ। Listen one thing, I'm not entering into your job. I can report.
ਨਹੀਂ, ਮੇਰੀ ਗੱਲ ਸੁਣੋ ਕਿ ਤੁਸੀਂ ਜਰਨਲਿਸਟ ਹੋ ਜਾਂ ਨਹੀਂ, ਮੈਨੂੰ ਨਹੀਂ ਪਤਾ।
ਹਾਂਜੀ।
ਨਾ ਹੀ ਤੁਹਾਡਾ ਕੋਈ I card ਲੱਗਿਆ, ਨਾ ਹੀ ਕੋਈ ਤੁਸੀਂ ਕਿਹੜੇ
ਤੁਹਾਡਾ I card ਹੈਗਾ? Are you wearing I card? Are you wearing I card?
ਮੇਰੇ ਕੋਲ ਹੈਗਾ purse.
Are you wearing?
ਮੇਰੇ ਕੋਲ ਪਰਸ ਹੈਗਾ, ਮੈਂ purse
Wear it first in your neck.
ਕੋਈ ਨੀ, ਮੈਂ ਫੜ ਲੂੰਗਾ ਜੀ।
ਹਾਂ, ਪਾਓ ਫਿਰ, ਅਦਰਵਾਈਜ਼ ਤੁਸੀਂ ਮੈਨੂੰ ਰੋਕ ਨਹੀਂ ਸਕਦੇ।
ਨਹੀਂ, ਤੁਸੀਂ ਦਿਖਾਓ ਕਿਹੜਾ ਅਖਬਾਰ ਦਾ।
ਮੈਂ ਹੈਗਾ, I am accredited journalist.
ਹੈਂ?
ਮੈਂ ਐਕ੍ਰੈਡਿਟਡ ਜਰਨਲਿਸਟ ਹੈ।
ਨਹੀਂ, ਐ ਨਹੀਂ, ਤੁਹਾਨੂੰ ਆਥੋਰਾਈਜ਼ ਕਿਹਨੇ ਕਰਤਾ ਵੀ ਇੱਥੇ ਆ ਕੇ ਤੁਸੀਂ?
ਕਿਹਨੇ ਜੀ? ਜਰਨਲਿਸਟ ਨੂੰ ਆਥੋਰਾਈਜ਼ ਕਰਦਾ ਹੀ ਕੋਈ ਨਹੀਂ। ਜਰਨਲਿਸਟ ਨੇ ਰਿਪੋਰਟਿੰਗ ਕਰਨੀ ਆ। I don't require any kind of authorization at the scene of the crime.
Crime ਹੈ?
ਹਾਂ, it is a crime or happening, whatsoever it is. ਮੈਂ ਤੁਹਾਡੀ ਅੰਦਰ ਨਹੀਂ ਵੜ ਰਿਹਾ ਗਾ, ਮੈਂ ਬਾਹਰੋਂ ਰਿਪੋਰਟ ਕਰ ਰਿਹਾ। ਇਨਵੈਸਟੀਗੇਸ਼ਨ ਦਾ ਸਾਰਾ ਇੱਥੇ ਸਟਾਕ ਰਿਕਾਰਡ ਪਿਆ ਹੋਇਆ ਸੀ, ਇਹਨੂੰ ਅੱਗ ਲੱਗੀ ਹੈ। ਸਿਟੀ ਦੇ ਵਿੱਚ ਕੀ ਕਹਿੰਦੇ ਕੁਐਸਚਨ ਹੋ ਰਿਹਾ ਇਹਦੇ ਉੱਤੇ?
ਜਨਰਲ ਜੀ, ਨੀਚੇ ਰੋਕਿਆ ਨਹੀਂ ਸੀ?
ਮੈਂ ਨਹੀਂ ਰੋਕਦਾ, ਮੈਂ ਉਤਰਦਾ ਹੀ ਨਹੀਂ, ਤਾਰੋ ਮੈਨੂੰ।
ਇਹ ਬਿਲਕੁਲ ਨਜਾਇਜ਼ ਹੈ, ਮੈਂ ਫੇਰ ਵਾਰ-ਵਾਰ ਕਹਿ ਰਿਹਾ। ਇਹ ਕਾਨੂੰਨ ਫਿਰ ਇਹਦੇ ਵਿੱਚ ਕੰਸਟਰਕਸ਼ਨ ਕਿਸ ਤਰ੍ਹਾਂ ਹੁੰਦੀ ਹੈ? ਕੰਸਟਰਕਸ਼ਨ ਦੀ ਗੱਲ ਵਿੱਚ ਰਹਿ ਗਈ ਸੀ। ਨਗਰ ਨਿਗਮ ਵਾਲੇ ਇਹਨਾਂ ਨੂੰ ਆਪ ਹੀ ਰਾਇ ਦੇ ਦਿੰਦੇ ਆ, ਤੁਸੀਂ ਜੀ 100-100 ਗਜ, 500-500 ਗਜ ਦੀ ਅਲੱਗ-ਅਲੱਗ ਰਜਿਸਟਰੀ ਕਰਾ ਲਓ, ਅਲੱਗ-ਅਲੱਗ ਨਾਮਾਂ ਤੇ। ਹੁੰਦੀ ਉਹ ਕਲੋਨੀ ਹੈ, ਪਰ ਉਸ ਨੂੰ ਅਲੱਗ-ਅਲੱਗ ਪਲਾਟ ਕਰਕੇ ਉਹਦੀ ਰਜਿਸਟਰੀ ਕਰਾ ਕੇ ਵੇਚਿਆ ਜਾਂਦਾ। ਨਗਰ ਨਿਗਮ ਵਾਲੇ ਇਹਨਾਂ ਨੂੰ ਆਪ ਹੀ ਰਸਤਾ ਦੇ ਦਿੰਦੇ। ਸੋ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਅਗਲੀ ਗੱਲ, ਅਗਲੀ ਕਿਸ਼ਤ ਵਿੱਚ ਤੁਹਾਨੂੰ ਇਹਨਾਂ ਬਾਰੇ ਹੋਰ ਗੱਲ ਦੱਸਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।